ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਬਹੁਤ ਵੱਡੀ ਬ੍ਰੇਕਿੰਗ Canada ਤੋਂ ਸਾਹਮਣੇ ਆਈ ਹੈ। ਬੀਤੇ ਬਾਰਾਂ ਫਰਵਰੀ ਨੂੰ Canada ਨੇ ਇੱਕ ਹੋਰ ਨਵਾਂ ਰੂਲ ਲੈ ਕੇ ਆਇਆ ਹੈ। Canada ਜਿਹੜਾ ਨਵਾਂ ਰੂਲ ਲੈ ਕੇ ਆਇਆ ਹੈ, ਉਹ ਰੂਲ ਬਹੁਤ ਵੱਡੇ ਪੱਧਰ ਦੇ ਉੱਤੇ ਇੰਪੈਕਟ ਕਰੇਗਾ Canada ਦੇ ਵਿੱਚ ਸਟੱਡੀ ਪਰਮਿਟ, ਵਰਕ ਪਰਮਿਟ ਜਾਂ ਫਿਰ ਵਿਜ਼ਿਟਰ Tourist Visa ਨੂੰ ਲੈ ਕੇ, ਤੇ ਖਾਸ ਕਰਕੇ ਇਹ ਇੰਪੈਕਟ ਉਹਨਾਂ ਦੇ ਉੱਤੇ ਪਵੇਗਾ ਜਿਨ੍ਹਾਂ ਨੇ ਆਪਣਾ ਕੋਈ ਫੇਕ ਡਾਕੂਮੈਂਟ ਆਪਣੇ ਪਰਮਿਟ ਦੇ ਵਿੱਚ ਯੂਜ਼ ਕੀਤਾ ਹੈ ਜਾਂ ਫਿਰ ਜਦੋਂ ਵੀ ਫਾਈਲਿੰਗ ਕੀਤੀ ਹੈ ਉਸ ਦੌਰਾਨ ਜੇਕਰ ਫੇਕ ਡਾਕੂਮੈਂਟ ਲਗਾਏ ਨੇ, ਤਾਂ ਇਹ ਪ੍ਰੋਗਰਾਮ ਜਿਹੜਾ ਹੈ ਜਾਂ ਕਹਿ ਸਕਦੇ ਇਹ ਰੂਲ ਜਿਹੜਾ ਹੈ ਉਹ ਬਹੁਤ ਵੱਡਾ ਇੰਪੈਕਟ ਪਾ ਸਕਦਾ ਹੈ। ਕੀ ਨਵਾਂ ਰੂਲ I R C C ਲੈ ਕੇ ਆਈ ਹੈ, ਉਹ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇਹ ਸਿਰਫ ਇੱਕ ਤੁਹਾਡਾ ਉਹ ਚੈਨਲ ਹੈ ਜਿੱਥੇ ਸਿਰਫ ਤੁਹਾਡੀ ਗੱਲ ਹੁੰਦੀ ਹੈ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਇਆ ਜਾਂਦਾ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਸਾਡੇ ਨਾਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। Canada ਨੇ ਬੀਤੀ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਇੱਕ ਨਵਾਂ ਰੂਲ ਲਿਆਂਦਾ ਹੈ। ਤੁਸੀਂ ਸਕਰੀਨ ਦੇ ਉੱਤੇ ਦੇਖੋ, "New rule to strengthen temporary residence document cancellation and border security and integrity." ਉਹਨਾਂ ਨੇ ਕਿਹਾ ਕਿ ਆਪਣੇ ਜਿਹੜਾ ਟੈਂਪਰੇਰੀ ਰੈਜ਼ੀਡੈਂਸ ਦਾ ਪ੍ਰੋਗਰਾਮ ਹੈ, ਉਹਦੀ ਸਟਰੈਂਥਨ ਵਾਸਤੇ ਅਸੀਂ ਇੱਕ ਨਵਾਂ ਰੂਲ ਲੈ ਕੇ ਆਏ ਹਾਂ, ਜਿਹੜਾ ਤੁਹਾਡੇ ਡਾਕੂਮੈਂਟ ਨੂੰ ਕੈਂਸਲ ਕੀਤਾ ਜਾ ਸਕਦਾ ਹੈ ਬਾਰਡਰ ਸਿਕਿਉਰਿਟੀ ਤੇ ਇਹਦੇ ਕਹਿ ਸਕਦਾ ਕਿ ਪ੍ਰੋਗਰਾਮ ਦੀ ਇੰਟੈਗ੍ਰਿਟੀ ਨੂੰ ਵਧਾਉਣ ਵਾਸਤੇ ਜਾਂ ਕਹਿ ਸਕਦੇ ਹੋ ਕਿ ਜਿਹੜਾ ਟੈਂਪਰੇਰੀ ਰੈਜ਼ੀਡੈਂਸ ਦਾ ਪ੍ਰੋਗਰਾਮ ਅਬਿਊਜ਼ ਹੋ ਰਿਹਾ ਹੈ ਉਹਨੂੰ ਰੋਕਣ ਵਾਸਤੇ। ਓਟਾਵਾ ਤੋਂ ਇਹ ਰਿਲੀਜ਼ ਹੋਈ ਹੈ। ਜਿਹੜੀ ਪ੍ਰੈਸ ਰਿਲੀਜ਼ ਹੈ, ਇਹ canada dot C A ਤੇ ਤੁਹਾਨੂੰ ਮਿਲ ਜਾਵੇਗੀ। ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਾ ਦਾਂਗਾ, ਜਾ ਕੇ ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਸਾਫ਼ ਤੌਰ ਦੇ ਉੱਤੇ ਲਿਖਿਆ ਗਿਆ ਹੈ, "These changes give Immigration and Border Service officer explicit authority to cancel electronic travel authority E T As and temporary residence visa ਯਾਨੀ T R Vs on a case by case basis, including when a change in person status or circumstances make them inadmissible or no longer eligible to hold the document. For example, the person provide false information, has a criminal history or decade." ਦੇਖੋ, ਇਹਦੇ ਵਿੱਚ ਸਾਫ਼ ਤੌਰ ਤੇ ਲਿਖਿਆ ਗਿਆ ਕਿ ਜੇਕਰ ਕੋਈ ਕ੍ਰਿਮੀਨਲ ਹਿਸਟਰੀ ਹੁੰਦੀ ਹੈ, ਕੋਈ ਗਲਤ ਜਾਣਕਾਰੀ ਤੁਸੀਂ ਕੋਈ ਗਲਤ ਤੱਥ ਪੇਸ਼ ਕੀਤਾ ਹੈ ਫਾਈਲ ਦੇ ਵਿੱਚ, ਉਹ ਫੜਿਆ ਜਾਂਦਾ ਹੈ Visa ਆਫੀਸਰ ਦੇ Visa ਦੇਣ ਤੋਂ ਬਾਅਦ ਵੀ ਕਿਸੇ ਵੀ ਅਧਿਕਾਰੀ, ਖਾਸ ਕਰਕੇ ਜਿਹੜੇ ਬਾਰਡਰ ਸਿਕਿਉਰਿਟੀ ਫੋਰਸ ਯਾਨੀ C B S A ਦੇ ਅਧਿਕਾਰੀ ਹੈ, ਬਾਰਡਰ ਸਿਕਿਉਰਿਟੀ ਏਜੰਸੀ ਜਿਹੜੀ ਇਹਨਾਂ ਦੀ, ਜਾਂ ਫਿਰ ਏਅਰਪੋਰਟ ਦੇ ਉੱਤੇ ਡਿਊਰਿੰਗ ਜਦੋਂ ਤੁਸੀਂ ਟਰੈਵਲ ਕਰਨਾ ਹੈ, ਉਸ ਟਾਈਮ ਦੇ ਉੱਤੇ ਕੋਈ ਇਹਦੇ ਵਿੱਚ ਤਰੁ- ਤਰੁੱਟੀ ਪਾਈ ਜਾਂਦੀ ਹੈ ਕਿ ਕੋਈ information ਇਦਾਂ ਦੀ ਲੱਗਦੀ ਹੈ ਉਸ ਦੌਰਾਨ, ਜਾਂ C B S A ਦਾ ਅਧਿਕਾਰੀ ਤੁਹਾਨੂੰ ਚੈੱਕ ਕਰਦਾ ਹੈ ਤਾਂ ਉਸ ਦੌਰਾਨ, ਜਾਂ I R C C ਦਾ ਕੋਈ ਅਧਿਕਾਰੀ ਤੁਹਾਨੂੰ ਚੈੱਕ ਕਰਦਾ ਹੈ ਤਾਂ ਉਸ ਦੌਰਾਨ ਜੇਕਰ ਕੋਈ ਇਦਾਂ ਦੀ information ਪਾਈ ਜਾਂਦੀ ਹੈ ਤਾਂ ਤੁਹਾਡਾ Visa ਜਿਹੜਾ ਉਹਨੂੰ ਕੈਂਸਲ ਕੀਤਾ ਜਾ ਸਕਦਾ ਹੈ। ਉਸ ਤੋਂ ਬਾਅਦ, an officer is not satisfied that someone will leave Canada by the end of their authorized period of stay. ਦੂਜਾ ਕਿ ਆਫੀਸਰ ਜਿਹੜਾ ਉਹ ਸੈਟੀਸਫਾਈ ਨਾ ਹੋਵੇ ਕਿ ਤੁਸੀਂ ਆਪਣੇ ਅਥੋਰਾਈਜ਼ਡ ਸਟੇ ਤੋਂ ਬਾਅਦ Canada ਲੀਵ ਕਰ ਦੋਗੇ, ਯਾਨੀ Canada ਛੱਡ ਦੋਗੇ। The document is lost, stolen, destroy or abandoned. ਇਹਦੇ ਵਿੱਚ ਸਾਫ਼ ਤੌਰ ਤੇ ਲਿਖਿਆ ਗਿਆ ਕਿ ਜੇਕਰ ਤੁਹਾਡਾ ਡਾਕੂਮੈਂਟ ਚੋਰੀ ਹੋ ਜਾਂਦਾ ਹੈ, ਕਿਤੇ ਅਹ, ਕਹਿ ਸਕਦੇ ਖਰਾਬ ਹੋ ਜਾਂਦਾ, ਡਿਸਟਰੋਏ ਹੋ ਜਾਂਦਾ ਕਿਸੇ ਤਰੀਕੇ ਨਾਲ, ਉਹਨੂੰ ਛਤੀ ਪਹੁੰਚਦੀ ਹੈ, ਤਾਂ ਉਸ ਕੰਡੀਸ਼ਨ ਦੇ ਵਿੱਚ ਵੀ। The changes also enable officer to cancel T R Vs, E T As, work permit and study permit issued to the people when they become a permanent residence, they are decades or the document was issued based on the administrative error. ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ ਅਹ, ਭਾਵੇਂ ਕਿਸੇ ਵੀ ਸਟੇਟਸ ਵਾਸਤੇ, ਹਨਾ, ਕਿਸੇ ਵੀ ਸਟੇਟਸ ਵਾਸਤੇ, ਭਾਵੇਂ ਉਹ ਸਟੱਡੀ ਹੋ ਗਿਆ, ਵਿਜ਼ਿਟਰ ਹੋ ਗਿਆ ਜਾਂ ਜਿਹੜਾ ਐਕਸ ਵਾਈ ਜ਼ੈਡ ਜਿਹੜਾ ਮਰਜ਼ੀ ਪਰਮਿਟ ਹੋਵੇ, ਭਾਵੇਂ ਵਰਕ ਪਰਮਿਟ ਹੋਵੇ, ਭਾਵੇਂ ਜੋ ਤੁਸੀਂ ਪੀਆਰ ਦੇ ਲਈ ਫਾਈਲ ਲਗਾਣੀ ਹੈ ਉਸ ਟਾਈਮ ਕੋਈ ਇਸ਼ੂ ਆਏ, ਜਾਂ ਫਿਰ ਤੁਹਾਡਾ ਜਿਹੜਾ ਅ, ਅ, ਤੁਹਾਨੂੰ PPR ਇਸ਼ੂ ਹੋ ਜਾਂਦੀ ਕਈ ਵਾਰੀ ਐਡਮਿਨਿਸਟ੍ਰੇਟਿਵ ਐਰਰ ਦਾ ਕਰਕੇ, ਤਾਂ ਉਸ ਕੰਡੀਸ਼ਨ ਦੇ ਵਿੱਚ ਤੁਹਾਡਾ ਇਹ ਡਾਕੂਮੈਂਟ ਕੈਂਸਲ ਕੀਤਾ ਜਾ ਸਕਦਾ ਹੈਗਾ ਹੈ। ਇਹ ਹੁਣ ਅਥਾਰਟੀ ਦੇ ਦਿੱਤੀ ਗਈ ਹੈ। The amendment regulation come into force on January thirty-first two thousand twenty-five, ਯਾਨੀ ਕਿ ਜਨਵਰੀ ਇਕੱਤੀ ਦੋ ਹਜ਼ਾਰ ਪੱਚੀ ਨੂੰ ਇਹ ਰੂਲ ਲਾਗੂ ਹੋ ਚੁੱਕਾ ਹੈ, and are published in the Canada Gazette second. These changes enhance the integrity of Canada Temporary Residence Program and are expected to strengthen security at the border and within Canada. ਉਹਨਾਂ ਨੇ ਕਿਹਾ ਕਿ ਬਾਰਡਰ ਦੀ ਸਿਕਿਉਰਿਟੀ ਨੂੰ ਸਟਰੈਂਥ ਕਰਨ ਵਾਸਤੇ ਅਹ, ਜਿਹੜਾ ਨਵਾਂ ਰੂਲ ਆਇਆ ਹੈ, ਇਸ ਰੂਲ ਦੇ ਥਰੂ ਜਿਹੜਾ ਹੈ ਅਸੀਂ ਉਮੀਦ ਕਰਦੇ ਹਾਂ ਕਿ ਜਿਹੜਾ ਉਹਨਾਂ ਦਾ ਬਾਰਡਰ ਹੈ ਉਹ ਥੋੜਾ ਜਿਹਾ ਸਿਕਿਉਰ ਹੋਏਗਾ, ਜਿਹੜਾ ਟੈਂਪਰੇਰੀ ਰੈਜ਼ੀਡੈਂਸ Visa ਇਹਨਾਂ ਦਾ ਉਹਦੀ ਇੰਟੀਗ੍ਰਿਟੀ ਵਧੇਗੀ, ਉਹਦਾ ਕਹਿ ਸਕਦੇ ਹਾਂ ਕਿ ਉਹ ਉਸ ਪ੍ਰੋਗਰਾਮ ਨੂੰ ਅਬਿਊਜ਼ ਨਹੀਂ ਕੀਤਾ ਜਾਵੇਗਾ। I R C C will continue to improve process and invest in tools to secure our border and protect Canada immigration system. ਉਹਨਾਂ ਨੇ ਕਿਹਾ ਕਿ ਅਸੀਂ ਕੰਟੀਨਿਊਸਲੀ ਇੰਪਰੂਵ ਕਰਨ ਦੇ ਪ੍ਰੋਸੈਸ ਦੇ ਵਿੱਚ ਆ, ਲਗਾਤਾਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਜਿਹੜਾ ਸਾਡਾ ਬਾਰਡਰ ਹੈ ਜਾਂ ਜਿਹੜਾ Canada ਦਾ Immigration ਸਿਸਟਮ ਹੈ ਉਹਨੂੰ ਸਟਰੈਂਥ, ਉਹਨੂੰ ਸਿਕਿਉਰ ਕੀਤਾ ਜਾਵੇ, ਮਜ਼ਬੂਤ ਕੀਤਾ ਜਾਵੇ, ਉਹਦੀ ਇੰਟੀਗ੍ਰਿਟੀ ਇੰਟੀਗ੍ਰਿਟੀ ਜਿਹੜੀ ਆ ਉਹ ਬਹਾਲ ਕੀਤੀ ਜਾਵੇ ਤੇ ਜਿਹੜਾ ਜੈਨੂਅਨ ਵਿਜ਼ਿਟਰ ਹੈ ਜਾਂ ਜਿਹੜਾ ਜੈਨੂਅਨ ਕਹਿ ਸਕਦੇ ਸਟੂਡੈਂਟ ਹੈ ਉਹ ਆਵੇ, ਜਿਹੜਾ ਜੈਨੂਅਨ ਵਰਕ ਪਰਮਿਟ ਤੇ ਆ ਰਿਹਾ ਉਹ ਆਵੇ, ਫੇਕ ਡਾਕੂਮੈਂਟੇਸ਼ਨ ਦਾ ਕੰਮ ਜਿਹੜਾ ਵਾ ਉਹ ਖਤਮ ਹੋਵੇ। ਇਸ ਨੂੰ ਲੈ ਕੇ Canada ਜਿਹੜਾ ਉਹ ਹੁਣ ਸਟ੍ਰਿਕਟ ਹੋਵੇਗਾ। ਇਕੱਤੀ ਜਨਵਰੀ ਤੋਂ ਜਿਹੜੀ ਹੈ ਪਾਲਿਸੀ ਜਿਹੜੀ ਹੈ ਉਹ ਲਾਗੂ ਹੋ ਚੁੱਕੀ ਹੈ, ਯਾਨੀ ਕਿ ਰੂਲ ਜਿਹੜਾ ਉਹ ਨਵਾਂ ਲਾਗੂ ਹੋ ਚੁੱਕਾ ਹੈ। canada dot C A ਤੇ ਜਾ ਕੇ ਪੂਰਾ ਆਰਟੀਕਲ ਤੁਸੀਂ ਪੜ੍ਹ ਸਕਦੇ ਹੋ, ਆਫੀਸ਼ੀਅਲ ਵੈਬਸਾਈਟ ਹੈ, ਕੁਝ ਵੀ ਉੱਥੇ ਮਾੜਾ ਨਹੀਂ ਦਿੱਤਾ ਹੁੰਦਾ। ਜੋ ਤੁਸੀਂ Immigration ਦੇ ਵਿੱਚ ਜੋ ਵੀ ਐਕਟੀਵਿਟੀ ਹੁੰਦੀ ਹੈ, ਤੁਸੀਂ ਉਹ ਸੋਰਸ ਯੂਜ਼ ਕਰਿਆ ਕਰੋ, ਕਿਉਂਕਿ ਉੱਥੇ ਕੋਈ ਫੇਕ, ਕੋਈ ਹਵਾ ਹਵਾਈ ਵਾਲੀ ਗੱਲ ਨਹੀਂ ਹੁੰਦੀ। ਉਹ ਤੁਹਾਡੇ ਬਾਰੇ ਮਤਲਬ ਉਹ ਉੱਥੇ ਉਹ ਚੀਜ਼ ਹੁੰਦੀ ਜੋ ਐਕਚੁਅਲ ਅਨਾਉਂਸਮੈਂਟ ਹੁੰਦੀ ਹੈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਥੋੜੇ ਦਿਨਾਂ ਤੋਂ ਮੈਂ ਕਈ ਕਾਲਸ ਨਹੀਂ ਪ੍ਰੋਪਰ ਪਿਕ ਕਰ ਪਾ ਰਿਹਾ ਜਾਂ ਨਹੀਂ ਪ੍ਰੋਪਰ ਆਨਸਰ ਕਰ ਪਾ ਰਿਹਾ। ਉਹਦਾ ਰੀਜ਼ਨ ਹੈ ਕਿ ਮੈਂ ਕਿਤੇ ਆਊਟ ਆਫ ਸਟੇਸ਼ਨ ਆ, ਤਾਂ ਕਰਕੇ ਥੋੜੀ ਪ੍ਰੋਬਲਮ ਆ ਰਹੀ ਹੈ। ਇੱਕ ਦੋ ਦਿਨ ਦੇ ਵਿੱਚ ਮੈਂ ਵਾਪਸ ਚਲੇ ਜਾਣਾ ਹੈਗਾ, ਫਿਰ ਇਹ ਸਾਰੀ ਪ੍ਰੋਬਲਮ ਜਿਹੜੀ ਹੈ ਉਹ ਮੈਨੇਜ ਹੋ ਜਾਏਗੀ। ਸੋ ਜੇਕਰ ਕਿਸੇ ਨੂੰ ਵੀ ਕੋਈ ਮਤਲਬ ਇਨਕਨਵੀਨੀਅੰਸ ਹੈ, ਕਿਸੇ ਤਰੀਕੇ ਦੀ ਕੋਈ ਪ੍ਰੋਬਲਮ ਆ ਰਹੀ ਹੈ, ਹਨਾ, ਜਿਵੇਂ ਮੈਂ ਕਾਲ ਨਹੀਂ ਪਿਕ ਕਰ ਪਾ ਰਿਹਾ ਜਾਂ ਪ੍ਰੋਪਰ ਆਨਸਰ ਨਹੀਂ ਦੇ ਪਾ ਰਿਹਾ, ਤਾਂ ਉਹਦੇ ਵਾਸਤੇ ਸੌਰੀ ਹੈ। ਬਟ ਬਹੁਤ ਜਲਦੀ ਆਪਾਂ ਜਿਹੜੇ ਆ ਦੁਬਾਰਾ ਤੁਹਾਡੇ ਨਾਲ ਕਹਿ ਸਕਦੇ ਆ ਕਿ ਫੋਨ ਰਾਹੀਂ ਜ਼ਰੂਰ ਰਾਬਤਾ ਕਰਾਂਗਾ ਮੈਂ। ਜਿਨ੍ਹਾਂ ਦਾ ਵੀ ਜਿਨ੍ਹਾਂ ਨਾਲ ਪ੍ਰੋਪਰ ਗੱਲ ਨਹੀਂ ਹੋ ਪਾ ਰਹੀ, ਉਹਨਾਂ ਦਾ ਨੰਬਰ ਮੈਂ ਬਕਾਇਦਾ ਤੌਰ ਤੇ ਸੇਵ ਕਰਕੇ ਰੱਖਿਆ, ਉਹਨਾਂ ਸਭ ਨੂੰ ਕਾਲ ਬੈਕ ਕਰ ਲਾਂਗਾ। ਸੋ ਕਈ ਵਾਰੀ ਇੱਕ ਦੋ ਕਮੈਂਟ ਵੀ ਇਦਾਂ ਦੇ ਆਏ ਸੀਗੇ ਕਿ ਭਈ ਹੁਣ ਤੁਸੀਂ ਰਿਸਪੌਂਡ ਨਹੀਂ ਕਰਦੇ ਪਏ ਪਿਛਲੇ ਕੁਝ ਦਿਨਾਂ ਤੋਂ ਪ੍ਰੋਪਰ ਢੰਗ ਨਾਲ, ਤੇ ਉਹਦਾ ਇਹੀ ਰੀਜ਼ਨ ਸੀਗਾ। ਤੇ ਬਾਕੀ ਤੁਸੀਂ ਮੈਸੇਜ ਛੱਡ ਦਿਆ ਕਰੋ, ਕੋਸ਼ਿਸ਼ ਕਰਿਆ ਕਰੋ ਕਿ ਮੈਸੇਜ ਤੇ ਗੱਲਬਾਤ ਜ਼ਿਆਦਾ ਕਰੋ, ਤੇ ਜੇ ਲੋੜ ਪਵੇ ਤਾਂ ਮੈਂ ਫੋਨ ਜ਼ਰੂਰ ਕਰ ਲੈਣਾ ਹੁੰਦਾ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।